ਸਾਡਾ ਇੱਥੇ ਆਉਣ ਦਾ ਮਕਸਦ ਇਹ ਆ ਕਿ ਲੋਕ
ਤੇ ਅਸੀਂ ਵੀ ਆਰਗੈਨਿਕ ਖੇਤੀ, ਆਰਗੈਨਿਕ ਢੰਗਾਂ ਦੇ ਨਾਲ ਜੁੜਾਂਗੇ। ਬਹੁਤ ਬਹੁਤ ਧੰਨਵਾਦ ਇਸ ਸਾਰੀ ਟੀਮ ਦਾ।
ਕਿਉਂਕਿ ਪਾਤੜਾਂ ਦੇ ਵਿੱਚ ਪਹਿਲੀ ਵਾਰ ਲੱਗਿਆ ਅੱਜ, ਜਿਹੜਾ ਕਿ ਸ਼ੁੱਕਰਵਾਰ ਦੇ ਦਿਨ ਇੱਥੇ ਮੇਲਾ ਇਹ ਲੱਗਾ ਹੈ, ਜਿਹੜਾ ਕਿ ਬਿਨਾਂ ਰੇਹ ਸਪਰੇਅ ਤੋਂ ਔਰ ਆਰਗੈਨਿਕ, ਜਿਹੜੇ ਕਿ ਸਾਰੇ ਹਰ ਇੱਕ।
ਭੈਣ ਜੀ, ਸਤਿ ਸ੍ਰੀ ਅਕਾਲ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਸਰ, ਮੇਰਾ ਪਿੰਡ ਪੇਦਨੀ ਕਲਾਂ ਜੀ ਤੇ ਨਾਮ ਮੇਰਾ ਕਰਮਜੀਤ ਕੌਰ ਹੈ ਤੇ ਧੂਰੀ ਤਹਿਸੀਲ, ਜ਼ਿਲ੍ਹਾ ਸੰਗਰੂਰ ਤੋਂ ਆਏ ਹਾਂ ਅਸੀਂ। ਮੈਨੂੰ ਤਕਰੀਬਨ ਦੋ ਸਾਲ ਹੋ ਗਏ, ਪਹਿਲ ਮੰਡੀ ਅਸੀਂ ਲਾਉਂਦੇ ਹਾਂ ਸੰਗਰੂਰ ਸੰਗਰੂਰ ਹਰ ਸੰਡੇ, ਤੇ ਇਸ ਵਾਰ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਸਾਨੂੰ ਪਾਤੜਾਂ ਆਉਣ ਦਾ ਮੌਕਾ ਦਿੱਤਾ।
ਹਾਂਜੀ ਹਾਂਜੀ
ਅਸੀਂ ਚਾਹੁੰਦੇ ਹਾਂ ਕਿ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਪਤਾ ਲੱਗੇ ਕਿ ਦੇਸੀ ਚੀਜ਼ਾਂ ਕੀ ਹੁੰਦੀਆਂ ਨੇ, ਕਿ ਆਰਗੈਨਿਕ ਕੀ ਹੁੰਦਾਗਾ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਨੇ ਇੰਨਾ ਘੇਰਾ ਪਾਇਆ ਹੋਇਆ ਕਿ ਅਸੀਂ ਆਪਣੇ ਆਪ ਨੂੰ ਨਹੀਂ ਬਚਾ ਸਕਦੇ।
ਹਾਂਜੀ ਹਾਂਜੀ
ਜੇ ਅਸੀਂ ਬਚਾ ਸਕਦੇ ਹਾਂ ਤਾਂ ਸਾਨੂੰ ਘਰੇਲੂ ਚੀਜ਼ਾਂ ਹੀ, ਘਰ ਤੋਂ ਬਣੀਆਂ ਹੋਮਮੇਡ ਚੀਜ਼ਾਂ ਖਰੀਦਣੀਆਂ ਪੈਣਗੀਆਂ ਤੇ ਆਪਾਂ ਨੂੰ, ਆਪਣੇ ਬੱਚਿਆਂ ਨੂੰ ਤੇ ਆਪਣੇ ਬਜ਼ੁਰਗਾਂ ਨੂੰ ਤਾਂ ਹੀ ਅਸੀਂ ਸਿਹਤਮੰਦ ਰੱਖ ਪਾਵਾਂਗੇ।
ਤੇ ਤੁਹਾਡੀ ਹੱਟ ਕਿੱਥੇ ਹੁੰਦੀ ਹੈ ਜੀ?
ਸਰ, ਆਪਣੀ ਸੰਗਰੂਰ ਡਾਕਟਰ ਮਾਨ ਦੇ ਵੀ ਹੱਟ ਬਣੀ ਹੋਈ ਹੈ ਤੇ ਇੱਕ ਡੀਸੀ ਆਫਿਸ ਦੇ ਵਿੱਚ ਆਪਣਾ ਪਹਿਲ ਮਾਰਟ ਖੋਲ੍ਹਿਆ ਗਿਆ, ਜੋ ਡੀਸੀ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਹਾਂਜੀ
ਉੱਥੇ ਆਪਣੇ ਹਰ ਇੱਕ ਪ੍ਰੋਡਕਟ ਪਿਆ ਹੈ।
ਹਾਂਜੀ। ਤੇ ਅ, ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ ਜੀ?
ਸਰ, ਮੈਂ ਮੈਂ ਇੱਕ ਜੁਆਇੰਟ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ, ਕਿਉਂਕਿ ਮੇਰੇ ਮੰਮੀ ਪਾਪਾ, ਜੇਠ ਜਠਾਣੀ, ਅਸੀਂ ਸਾਰੇ ਮਤਲਬ ਦਸ ਜਾਣੇ ਅਸੀਂ ਫੈਮਿਲੀ 'ਚ, ਤੇ ਮੈਂ ਮਤਲਬ ਦੋ ਸਾਲਾਂ ਦੇ ਵਿੱਚ ਦਿੱਲੀ ਤੱਕ ਪੀਐਮ ਤੱਕ ਪਹੁੰਚ ਗਈ ਹਾਂ ਇਸ ਪ੍ਰੋਡਕਟ ਨੂੰ ਲੈ ਕੇ।
ਹੂੰ। ਅੱਛਾ ਜੀ।
ਮੈਨੂੰ ਕਾਫੀ ਸਨਮਾਨ ਵੀ ਪ੍ਰਾਪਤ ਹੋਏ ਨੇ ਇਸ ਟਾਈਮ ਤੇ ਰਾਸ਼ਟਰਪਤੀ ਅਵਾਰਡ ਵੀ ਮੈਂ ਲੈ ਚੁੱਕੀ ਹਾਂ, ਕਿਉਂਕਿ ਮੈਨੂੰ ਲੱਗਦਾ ਕਿ ਹਰ ਇੱਕ ਔਰਤ ਨੂੰ ਅੱਗੇ ਆਉਣਾ ਚਾਹੀਦਾ।
ਹਾਂਜੀ
ਪਿੰਡਾਂ ਦੇ ਵਿੱਚੋਂ ਨਿਕਲ ਕੇ, ਘਰਾਂ ਦੇ ਵਿੱਚੋਂ ਨਿਕਲ ਕੇ ਆਪਾਂ ਨੂੰ ਇੱਕ ਹੰਭਲਾ ਮਾਰਨ ਦੀ ਲੋੜ ਹੈ, ਤਾਂ ਕਿ ਆਪਾਂ ਆਪਣੇ ਆਉਣ ਵਾਲੇ ਪੀੜ੍ਹੀ ਨੂੰ ਵੀ ਸੰਭਾਲ ਸਕੀਏ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਆ ਜਿਹੜੇ ਬਹੁਤ ਨਸ਼ਿਆਂ 'ਚ ਪੈ ਗਏ ਆ। ਜੇ ਮਾਂ ਆਪਾਂ ਕੋਸ਼ਿਸ਼ ਕਰਾਂਗੇ ਤਾਂ ਆਪਣੇ ਬੱਚਿਆਂ ਨੂੰ ਵੀ ਆਪਾਂ ਬਿਜ਼ਨਸ ਦੇ ਵੱਲ ਲੈ ਕੇ ਆਵਾਂਗੇ।
ਹਾਂਜੀ ਹਾਂਜੀ। ਹਾਂ, ਜਿਹੜੇ ਬਾਹਰ ਜਾ ਰਹੇ ਨੇ ਬੱਚੇ, ਉਹਨਾਂ ਨੂੰ ਚੈਲੰਜ ਕਰਦੇ ਹੋ ਤੁਸੀਂ ਕਿ ਇੱਥੇ ਵੀ ਤੁਸੀਂ ਉਨੀ ਕਮਾਈ ਕਰ?
ਸਰ, ਹਾਂਜੀ, ਮੈਂ ਚੈਲੰਜ ਵੀ ਕਰਦੀ ਹਾਂ, ਕਿਉਂਕਿ ਅੱਜ ਕੱਲ੍ਹ ਬਾਹਰ ਜੇ ਆਪਾਂ ਦੇਖੀਏ ਹਾਲਾਤ ਬਹੁਤ ਬੁਰੇ ਨੇ। ਉੱਥੇ ਆਪਾਂ ਕੁਰਸੀਆਂ ਤੇ ਨਹੀਂ ਬਹਿੰਦੇ ਜਾ ਕੇ। ਜੇ ਆਪਾਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਹੀ ਆਪਾਂ ਕੰਮ ਕਰੀਏ, ਖੇਤਾਂ ਦੇ ਵਿੱਚ ਜਾ ਕੇ ਆਪਾਂ ਆਪਣੀ ਮਿਹਨਤ ਕਰੀਏ ਤੇ ਘਰ ਦੇ ਵਿੱਚ ਮਿਹਨਤ ਕਰੀਏ, ਆਪਣੇ ਮੰਮੀ ਪਾਪਾ ਨਾਲ ਹੱਥ ਵਟਾਈਏ, ਤਾਂ ਆਪਾਂ ਮੈਂ ਕਹਿ ਸਕਦੀ ਹਾਂ ਕਿ ਮੈਨੂੰ ਮਾਣ ਆ ਕਿ ਮੈਂ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਅਸੀਂ ਮਹੀਨੇ ਦੀ ਵੀ ਆਮਦਨ ਕਮਾ ਰਹੇ ਕਿ ਕੋਈ ਵੈ ਉਹ
ਵੈਰੀ ਗੁੱਡ ਜੀ। ਕੀ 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 ਪ੍ਰੋਡਕਟ ਨੇ ਤੁਹਾਡੇ ਕੋਲ ਜੀ?
ਸਰ, ਮੇਰੇ ਕੋਲ ਜਿਵੇਂ ਪੀਨਟ ਬਟਰ, ਆਮਲਾ ਕੈਂਡੀ, ਆਮਲਾ ਮੁਰੱਬਾ ਤੇ ਪੇਟ ਦਾ ਚੂਰਨ ਵੀ ਹੈ, ਮਖਿਆਲ ਵੀ ਆ, ਹੋਰ ਵੀ ਕਈ ਸਾਰੇ ਪ੍ਰੋਡਕਟ ਨੇ ਸਾਡੇ ਆਪਣੇ।
ਹਾਂਜੀ ਹਾਂਜੀ।
ਅਸੀਂ ਖੁਦ ਹੀ ਤਿਆਰ ਕਰਦੇ ਹਾਂ ਘਰੇ। ਮੈਂ ਆਪਣੀ ਫੈਮਿਲੀ ਦੀ ਸਪੋਰਟ ਨਾਲ ਸਾਰਾ ਕਰ ਰਹੀ ਹਾਂ।
ਠੀਕ ਹੈ ਜੀ।
ਮੇਰੇ ਆਪਣੇ, ਹਾਂਜੀ।
ਸਾਰਾ ਸਿਸਟਮ ਤੁਹਾਡਾ ਆਪਣੇ ਖੇਤ ਦੇ ਵਿੱਚ ਹੁੰਦਾ ਹੈ? ਠੀਕ ਹੈ ਜੀ, ਧੰਨਵਾਦ ਜੀ। ਤੁਹਾਨੂੰ ਕਿਵੇਂ ਲੱਗਦਾ ਹੈ, ਇਹ ਇੱਕ ਕਿਸਾਨ ਦੀ ਧੀ ਹੈ ਜਿਹੜੀ ਜੀ ਇੰਨਾ ਪ੍ਰੋਡਕਟ ਕਰ ਤਿਆਰ ਕਰਕੇ ਆਰਗੈਨਿਕ ਇੱਥੇ ਹੱਟ ਲਾ ਕੇ ਇਹ ਲੋਕਾਂ ਦੇ ਇਹ ਕਿਵੇਂ ਲੋਕਾਂ ਦੀ ਮਦਦ ਕਰ ਰਹੀ ਹੈ ਸਿਹਤ ਸਿਹਤ ਦੇ ਪ੍ਰਤੀ ਜੀ?
ਸਾਨੂੰ ਇਹਨਾਂ ਤੇ ਮਾਣ ਹੈ ਜੀ, ਜਿਹੜਾ ਇਹਨਾਂ ਨੇ ਕੰਮ ਚਾਲੂ ਕੀਤਾ, ਇਹ ਇਹਨਾਂ ਦੇ ਸਾਡੀ ਜਿਹੜੀ ਅਗਲੀ ਪਨੀਰੀ ਹੈ ਉਹਦੇ ਵਾਸਤੇ ਵੀ ਬੈਨੀਫਿਟ ਹੈ।
ਹਾਂਜੀ ਹਾਂਜੀ
ਔਰ ਇਹ ਜਿਹੜੀ ਦੇ ਰਿਹਾ ਹਦਾਇਤ ਕਿ ਜਿਹੜੇ ਬੱਚੇ ਬਾਹਰ ਜਾ ਰਹੇ ਹੈ, ਉਹ ਅਗਰ ਇਸ ਪ੍ਰੋਡਕਟ ਨੂੰ ਇੱਥੇ ਇਹ ਚੀਜ਼ਾਂ ਨੂੰ ਇੰਪਲੀਮੈਂਟ ਕਰਦੇ ਆ ਤੇ ਇਹਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਔਰ ਮੈਂ ਮਾਣ ਕਰਨਾ ਬੇਟੀ ਤੇ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ।
ਹਾਂਜੀ। ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਹੀ ਪ੍ਰੇਰਣਾ ਮਿਲੇਗੀ ਸਾਡੇ ਇਲਾਕੇ ਨੂੰ। ਇਹ ਪਹਿਲੀ ਵਾਰੀ ਉਪਰਾਲਾ ਕੀਤਾ ਗਿਆ ਹੈ। ਸਾਡੇ ਇਲਾਕੇ ਦੀ ਟੀਮ ਸਰਦਾਰ ਸੁਖਦੇਵ ਸਿੰਘ ਜੀ ਬੈਲਜੀਅਮ, ਇਲਾਕੇ ਸਤਰਾਣੇ ਦੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਵੱਲੋਂ ਅਸੀਂ ਇੱਥੇ ਦੇਖ ਕੇ ਬਹੁਤ ਪ੍ਰਭਾਵਿਤ ਹੋਏ ਹਾਂ।
ਹਾਂਜੀ। ਹਾਂਜੀ।
ਅਸੀਂ ਆਪ ਵੀ ਆਏ ਹਾਂ, ਹੋਰਾਂ ਲੋਕਾਂ ਨੂੰ ਵੀ ਨਾਲ ਲੈ ਕੇ ਆਏ ਹਾਂ ਕਿ ਆਪਾਂ ਵੇਖਦੇ ਹਾਂ ਤਾਂ ਹੀ ਜੁੜਾਂਗੇ।
ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਆਰਗੈਨਿਕ ਖੇਤੀ, ਆਰਗੈਨਿਕ ਪ੍ਰੋਡਕਟ ਲਿਆ ਕੇ ਸਾਡੇ ਸਾਹਮਣੇ ਸਾਨੂੰ ਵੇਖਣ ਵਾਸਤੇ, ਸਾਨੂੰ ਖਰੀਦਣ ਵਾਸਤੇ ਮੌਕਾ ਦਿੱਤਾ। ਅਸੀਂ ਇਹਨਾਂ ਸਾਰੇ ਜੋ ਪ੍ਰੋਡਕਟ ਤਿਆਰ ਕਰਕੇ ਲਿਆਏ ਨੇ ਵੱਖ-ਵੱਖ ਸਥਾਨਾਂ ਤੋਂ, ਪੰਜਾਬ ਦੇ ਵੱਖ-ਵੱਖ ਹਰਿਆਣੇ ਦੇ ਇਲਾਕਿਆਂ 'ਚੋਂ, ਇਹਨਾਂ ਸਭ ਦਾ ਬਹੁਤ ਪਹੁੰਚਣ ਤੇ ਸਵਾਗਤ ਕਰਦੇ, ਧੰਨਵਾਦ ਕਰਦੇ ਹਾਂ ਜੀ।
ਠੀਕ ਹੈ।
ਸਾਨੂੰ ਬਹੁਤ ਪ੍ਰੇਰਨਾ ਮਿਲੇਗੀ। ਅਸੀਂ ਵੀ ਇਹੋ ਜਿਹੇ ਪ੍ਰੋਡਕਟ ਤਿਆਰ ਕਰਨ ਦੇ ਵਿੱਚ ਇਹਨਾਂ ਤੋਂ ਕਾਫੀ ਪ੍ਰੇਰਨਾ ਲੈ ਕੇ ਜੁੜਨ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ।